ਹਾਂਜੀ ਭੈਣੇ, ਕੀ ਨਾਮ ਹੈ ਤੁਹਾਡਾ?
ਮਹਿਕਦੀਪ ਕੌਰ।
ਅੱਛਾ, ਕੀ ਗੱਲ ਹੋਈ ਹੈ ਜਿਹੜੀ ਅੱਜ ਤੁਹਾਡੇ ਮਤਲਬ ਇੱਥੇ ਕਿਸ਼ਤ ਵਾਲੇ ਦਾ ਹੋਈ ਗੱਲ ਜੀ?
ਸਾਡੇ ਘਰੇ ਕਿਸ਼ਤ ਲੈਣ ਵਾਲਾ ਮੁੰਡਾ ਆਇਆ। ਮੈਂ ਉਹਨੂੰ ਕਿਹਾ, ਵੀਰੇ, ਸਾਡੇ ਘਰ ਦੇ ਘਰੇ ਹੈ ਨਹੀਂ, ਉਹ ਕੰਮ ਗਏ ਹੋਏ ਹੈਗੇ। ਉਹਨੇ ਮੇਰੀ ਗੱਲ ਨਹੀਂ ਸੁਣੀ। ਮੈਂ ਉਹਨੂੰ ਉਹ ਕਹਿੰਦਾ ਨੰਬਰ ਦੇ ਦੇ, ਮੈਂ ਉਹਨੂੰ ਚਾਚਾ ਜੀ ਦਾ ਨੰਬਰ ਦਿੱਤਾ, ਉਹਨੇ ਕਾਲ ਨਹੀਂ ਕੀਤੀ ਹੈਗੀ ਗੀ। ਫਿਰ ਉਹ ਅੰਦਰ ਚਲਾ ਗਿਆ। ਉਹਨੇ ਮੇਰੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਚਾਚਾ ਜੀ ਨੇ ਉਹਨਾਂ ਨੂੰ ਕੁੱਟਿਆ।
ਤੁਹਾਡੇ ਚਾਚਾ ਜੀ ਕਿੰਨੇ ਟਾਈਮ ਬਾਅਦ ਆ ਗਏ ਸੀਗੇ?
ਚਾਚਾ ਜੀ ਸੜਕ 'ਤੇ ਖੜ੍ਹੇ ਸੀਗੇ, ਉਹ ਵੀ 10 ਕੁ ਮਿੰਟ ਬਾਅਦ ਆ ਗਏ ਸੀ, ਜਦੋਂ ਉਹਨਾਂ ਨੇ ਮੋਟਰਸਾਈਕਲ ਦੇਖਿਆ ਵੀ ਕੌਣ ਖੜ੍ਹਾ ਸੜਕ 'ਤੇ।
ਅੱਛਾ, ਹੁਣ ਕੀ
ਸਾਡੇ ਇਨਸਾਫ ਦੀ ਮੰਗ, ਬਣਦੀ ਕਾਰਵਾਈ ਕੀਤੀ ਅਸੀਂ ਮਜ਼ਦੂਰ।
ਹਾਂਜੀ।
ਸਾਡੇ ਘਰ ਦੇ ਮਜ਼ਦੂਰੀ ਕਰਦੇ ਆ। ਮੇਰੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਜੇਕਰ ਕੁੜੀਆਂ ਇਕੱਲੀਆਂ ਘਰੇ ਹੋਣ ਤਾਂ ਉਹਨਾਂ ਨੂੰ ਘਰੇ ਨਾ ਵੜਨ ਦਿੱਤਾ ਜਾਵੇ।
ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਜਸਵਿੰਦਰ ਸਿੰਘ ਜੀ।
ਵੀਰੇ, ਕੀ ਨਾਮ ਹੈ ਤੁਹਾਡਾ?
ਜਸਵਿੰਦਰ ਸਿੰਘ ਜੀ।
ਜਸਵਿੰਦਰ ਸਿੰਘ ਜੀ, ਕੀ ਗੱਲ ਹੋਈ ਹੈ?
ਜੀ, ਮੈਂ 5:30 ਵਜੇ ਵੀ 12 'ਚ ਖੜਾ ਸੀਗਾ ਤੇ ਇੱਕ ਇੱਥੋਂ ਮੁੰਡਾ ਮੋਟਰਸਾਈਕਲ ਵਾਲਾ ਲੰਘਿਆ ਤੇ ਉਹ ਸਾਡੇ ਚਾਚੇ ਕੇ 12 'ਚ ਕਿਸ਼ਤਾਂ ਨਾਲ ਪਹਿਲਾਂ 2-3 ਮਿੰਟ 12 'ਚ ਕੁੜੀ ਕੋਲੇ ਖੜਾ ਰਿਹਾ, ਮੁੜ ਕੇ ਅੰਦਰ ਵੜ ਗਿਆ। ਚੱਲ ਮੈਂ ਗੇੜਾ ਦੇ ਕੇ, ਚੱਲ ਮੈਂ ਵੀ ਮਗਰ ਮੈਂ ਦੇਖਦਾ ਕੌਣ ਆ, ਇਕੱਲੀ ਕੁੜੀ ਘਰੇ ਆ, ਕਿਵੇਂ ਨਹੀਂ ਆ। ਤੇ ਉਹ ਅੰਦਰ ਜਾ ਕੇ ਜੋ ਦੇਖਿਆ, ਮੇਰੇ ਤੋਂ ਬਾਈ ਜਰਿਆ ਨਹੀਂ ਗਿਆ, ਠੀਕ ਹੈ ਨਾ? ਜੋ ਕੁਝ ਹੋਇਆ ਮੈਂ ਕੀਤਾ, ਇਹਨਾਂ ਤੇ ਕਾਰਵਾਈ ਕਰੀ ਜਾਵੇ। ਕੱਲ੍ਹ ਨੂੰ ਧੀਆਂ ਭੈਣਾਂ ਹਰੇਕ ਦੀਆਂ ਘਰੇ ਆ, ਠੀਕ ਆ? ਕਿਸ਼ਤਾਂ ਵਾਲੇ ਆ ਕੇ ਧੱਕਾ ਜੋ ਕਰਦੇ ਆ, ਠੀਕ ਹੈ ਨਾ ਜੀ, ਇਹਨਾਂ ਦੀ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ, ਜਿੰਨੀ ਹੋਵੇ ਤੇ ਹੋਵੇ ਇਹਨਾਂ ਤੋਂ, ਠੀਕ ਆ? ਹਰੇਕ ਦੀਆਂ ਧੀਆਂ ਭੈਣਾਂ ਘਰੇ ਆ, ਕੱਲ੍ਹ ਵਾਲਾ ਦਿਹਾੜੀਦਾਰ ਵੀ ਜਾਂਦਾ, ਇਹਨਾਂ ਦਾ ਕੋਈ ਉਹ ਨਹੀਂ ਜੀ। ਇਹਨਾਂ ਦੇ ਵੱਧ ਤੋਂ ਵੱਧ ਕਾਰਵਾਈ ਕਰੀ ਜਾਵੇ, ਜਿੰਨੀ ਤੋਂ ਜਿੰਨੀ ਹੁੰਦੀ ਉਨੀ ਸਖਤ ਤੋਂ ਸਖਤ ਕਾਰਵਾਈ ਹੋਵੇ ਜੀ ਇਹਨਾਂ ਦੀ।
ਇੱਕ ਮਸਲਾ ਸੀਗਾ ਮੋਟਰਸਾਈਕਲ ਨੂੰ ਅੱਗ ਲਾਉਣ ਵਾਲਾ, ਉਹ ਕੀ ਗੱਲ ਸੀਗੀ?
ਉਹਦਾ ਜਦੋਂ ਭੱਜ ਕੇ ਅੰਦਰੋਂ ਨਿਕਲਣ ਲੱਗਿਆ ਜੀ, ਉਹ ਕਹਿੰਦਾ ਤੈਨੂੰ ਮੈਂ ਭੈਣ ਚੋਦਾ ਡਾਊਂਗਾ ਜੇ ਤੂੰ ਕਹੇ। ਉਹਨੇ ਆਪਦੇ ਆਪ ਅੱਗ ਲਾਈ ਆਪਦੇ ਮੋਟਰਸਾਈਕਲ ਨੂੰ, ਮੈਨੂੰ ਬਚਾਉਣ ਦੇ ਮਾਰੇ ਨੂੰ, ਆਪ ਸੱਚਾ ਹੋਣ ਦਾ ਮਾਰਾ ਜੀ। ਉਹਨੇ ਆਪਦੇ ਆਪ ਅੱਗ ਲਾਈ ਆ ਜੀ, ਜੋ ਕੁਝ ਕਰਿਆ ਉਹਨੇ ਆਪਦੇ ਆਪ ਕਰਿਆ।
ਹਾਂਜੀ, ਉਹ ਗੱਲ ਇਹ ਗੱਲ ਕਹਿ ਰਿਹਾ ਵੀ ਐਂ ਕਰਕੇ ਮੋਟਰਸਾਈਕਲ ਨੂੰ ਤੁਸੀਂ ਅੱਗ ਲਾਈ ਹੈ ਜੀ।
ਉਹ ਜੀ ਜਾਣ ਬੁੱਝ ਕੇ ਕਹਿੰਦਾ ਆਪਦੇ ਮੇਰੇ ਉੱਤੇ ਇਲਜ਼ਾਮ ਲਾਉਣ ਦਾ ਮਾਰਾ, ਆਪ ਸੱਚਾ ਹੋਣ ਦਾ ਮਾਰਾ ਕਹਿੰਦਾ ਬਚਣਾ ਚਾਹੁੰਦਾ ਹੁਣ ਵੀ ਮੈਂ ਨਿਕਲਾਂ ਇਹ ਤੋਂ ਨਹੀਂ ਹੋਣਾ, ਮੇਰੇ ਉੱਤੇ ਇਲਜ਼ਾਮ ਸੁੱਟਦਾ ਸਾਰੇ ਉਹ।
ਇਨਸਾਫ ਦੀ ਕੀ ਮੰਗ ਕਰਦੇ ਹੋ?
ਬਸ ਇਹਨਾਂ ਦੇ ਉੱਤੇ ਕਾਰਵਾਈ ਵੱਧ ਤੋਂ ਵੱਧ ਕਰੀ ਜਾਵੇ, ਜਿੰਨੀ ਹੋਵੇ ਉਨੀ ਵੱਧ ਤੋਂ ਵੱਧ ਕਾਰਵਾਈ ਹੋਵੇ ਇਹ ਬੰਦਿਆਂ ਤੇ। ਇਹ ਹਰੇਕ ਦੇ ਘਰੇ ਵੜਦੇ ਆ ਇਹ, ਜਿੰਨੀ ਹੋਵੇ ਉਨੀ ਤੋਂ ਵੱਧ ਤੋਂ ਵੱਧ ਕਾਰਵਾਈ ਹੋਣੀ ਚਾਹੀਦੀ ਹੈ ਬੰਦਿਆਂ ਤੇ। ਇਹਨਾਂ ਦਾ ਘਰੇ ਜੀ ਮੰਨ ਲਾ ਜਦੋਂ ਕੋਈ ਘਰੇ ਬੰਦਾ ਨਹੀਂ ਗਾ ਨਾ, ਘਰੇ ਵੜਨਾ ਕੋਈ ਮਤਲਬ ਨਹੀਂ ਗਾ ਕੋਈ ਵੀ। ਮੇਰਾ ਚਾਚਾ ਉਹ ਦਿਹਾੜੀ ਗਿਆ ਵਾ ਜੀ, ਭਾਬੀ ਬਾਹਰ ਗਈ ਆ, ਧੱਕੇ ਨਾਲ ਗਏ ਆ ਜੀ। ਮਤਲਬ ਮੰਨ ਲਾ ਘਰੇ ਜੀ ਵੜਨਾ ਕੋਈ ਮਤਲਬ ਘਰੇ ਹਰੇਕ ਦੇ ਇਕੱਲੀਆਂ ਕੁੜੀਆਂ, ਇਹਨਾਂ ਦਾ ਮਤਲਬ ਕੀ ਆ ਘਰੇ ਇਕੱਲੇ ਇਕੱਲੇ ਦਾ ਵੜਨਾ? ਹਰੇਕ ਕੰਮ ਕਾਰ ਜਾਂਦਾ ਜੀ, ਇਕੱਲੀਆਂ ਕੁੜੀਆਂ ਛੱਡ ਕੇ ਆਉਣਾ ਨਾਲ ਕੀ ਕੀ ਕਰੂ ਜੀ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨੀ ਇਹਨਾਂ ਦੇ ਕਾਰਵਾਈ ਸਖਤ ਤੋਂ ਸਖਤ ਕਰੀ ਜਾਵੇ, ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਜਿੰਨੀ ਵੀ ਸਖਤ ਕਾਰਵਾਈ ਹੋਵੇ ਉਨੀ ਵੱਧ ਤੋਂ ਵੱਧ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਬੰਦਿਆਂ ਤੇ ਜੀ।
ਕੱਲ ਕੁਛ ਨਹੀਂ, ਸਟਾਫ ਕਿਸ਼ਤ ਲੈਣ ਆਏ ਸੀ ਤੇ ਘਰੋਂ ਬਾਹਰ ਖੜਾ ਸੀ ਕਿਸ਼ਤ ਲੈਣ ਵਾਸਤੇ, ਤੇ ਇੱਧਰੋਂ ਕੋਈ ਬਾਈ ਇਹਨਾਂ ਦਾ ਹੋਣਾ ਕੋਈ, ਉਹ ਆਇਆ ਬਸ ਕੁੱਟਣ।
ਹਾਂਜੀ, ਕੀ ਗੱਲ ਹੋਈ ਸੀਗੀ?
ਗੱਲ ਜੀ ਕਿਸ਼ਤ ਲੈਣਾ, ਕਿਸ਼ਤ ਅੱਜ ਕਿਸ਼ਤ ਹੁੰਦੀ ਹੈ ਮੈਂਬਰ ਦੀ ਲੋਨ ਵਾਲੀ, ਕਿਸ਼ਤ ਲੈਣ ਆਏ ਸੀ। ਇੰਡਸਇੰਡ ਬੈਂਕ ਭਾਰਤ ਫਾਈਨੈਂਸ ਤੋਂ ਹੈਗੇ ਆ, ਕਿਸ਼ਤ ਲੈਣ ਵਾਸਤੇ ਆਏ, ਸਟਾਫ ਖੜਾ ਸੀ ਕਿਸ਼ਤ ਲੈਣ ਵਾਸਤੇ। ਮੈਂਬਰ ਤਾਂ ਹੈ ਨਹੀਂ ਸੀ, ਮੈਂਬਰ ਦੀ ਕੁੜੀ ਸੀ, ਕਹਿੰਦੀ ਹੈ ਨਹੀਂ। ਮੈਂਬਰ ਨਾਲ ਗੱਲ ਕਰੀ, ਕਹਿੰਦੀ ਵੀ ਕੁੜੀ ਨਾਲ ਗੱਲ ਕਰਵਾ ਦਿਓ ਮੇਰੀ, ਮੈਂਬਰ ਕਹਿੰਦੀ। ਸਟਾਫ ਗੱਲ ਕਰ, ਇੰਨੇ ਦੇਰ ਬਾਈ ਆਇਆ, ਉਹਨੇ ਫੜ ਲਿਆ, ਕੁੱਟਣ ਲੱਗ ਗਿਆ, ਕਹੀ ਚੱਕ ਕੇ ਸਿਰ 'ਚ ਮਾਰੀ, ਰਾੜ ਮਾਰੀ ਤੇ ਬਾਹਰ ਆ ਕੇ ਬਾਬਾ ਕੁੱਟਿਆ ਤੇ ਇੱਧਰ ਸਾਰੀ ਬਾਈਕ ਜਿਹੜੀ ਸੀ ਪੈਟਰੋਲ ਮਾਰ ਕੇ ਨਾਲ ਪੱਗ ਉਹਦੀ ਉੱਪਰ ਰੱਖ ਕੇ ਬਾਈਕ ਦੇ ਉੱਤੇ ਸਾੜਤੀ ਜੀ।
ਸਿਰ 'ਚ ਮਾਰੀ ਸੱਟ ਕਹੀ ਨਾਲ ਤੇ
ਉਹਨਾਂ ਦਾ ਇਹ ਵੀ ਕਹਿਣਾ ਕਿ ਕਹਿੰਦੇ ਵੀ ਸਾਡੀ ਕੁੜੀ ਨੂੰ ਫੜਿਆ ਗਿਆ।
ਨਹੀਂ ਨਹੀਂ ਜੀ, ਐਵੇਂ ਦਾ ਕੁਝ ਨਹੀਂ, ਬਾਹਰ ਖੜਾ ਸੀ, ਗੁਆਂਢੀਆਂ ਤੋਂ ਪੁੱਛ ਸਕਦੇ ਹੋ ਜੀ।
ਆਂਟੀ ਜੀ ਹੈਗੇ ਆ, ਉਹਨਾਂ ਨੇ ਆਖਿਆ, ਕਹਿੰਦਾ ਕੁੜੀ ਨਾਲ ਗੱਲ ਕਰਾ ਦਿਓ। ਪਰ ਉਹਨਾਂ ਨੇ ਮਤਲਬ ਵੀ ਜਦੋਂ ਗੱਲ ਕਰਾਉਣ ਲੱਗੇ, ਉਦੋਂ ਉਹ ਆ ਕੇ ਕਹਿੰਦਾ ਅਸੀਂ ਤੁਹਾਡੇ ਤੋਂ 50,000 ਰੁਪਏ ਲੈਣਾ।
ਕੁੜੀ ਨੂੰ ਗਾਇਬ ਕਰਕੇ ਲੈ ਗਏ, ਨਾਲ ਸਾਡਾ ਜਿਹੜਾ 30,000 ਰੁਪਇਆ ਸੀ, 29,800 ਰੁਪਇਆ ਸੀ, ਉਹ ਵੀ ਲੈ ਕੇ ਵਗ ਗਏ ਜੀ। ਕੈਸ਼ ਵੀ ਹੈਗਾ ਸੀ, ਉਹ ਵੀ ਨਹੀਂ ਹੈਗਾ, ਸਾਨੂੰ ਬੈਗ ਖਾਲੀ ਮਿਲਿਆ ਬੈਗ।
ਠੀਕ ਹੈ, ਮੰਗ ਕੀ ਕਰਦੇ ਹੋ?
ਹਾਂਜੀ?
ਕੀ ਮੰਗ ਕਰਦੇ ਹੋ?
ਮੰਗ ਜੀ ਇਨਸਾਫ ਦੀ ਮੰਗ ਕਰਦੇ ਵੀ ਇਨਸਾਫ ਮਿਲਣਾ ਚਾਹੀਦਾ ਸਾਨੂੰ। ਅਸੀਂ ਹੁਣ ਵੀ ਖੜੇ ਸੀ, ਬਾਈ ਹੁਣ ਵੀ ਰਾੜ ਲੈ ਕੇ ਆਏ, ਸਾਡੇ ਮਗਰ ਪੈ ਗਿਆ, ਹੁਣ ਵੀ ਗਾਲਾਂ ਕੱਢਦਾ ਸੀ, ਪਰਾਂ ਵਗ ਗਏ ਜੀ।
ਠੀਕ ਹੈ ਜੀ। ਸਰ, ਬੀਤੇ ਦਿਨੀ ਇੱਕ ਵਿਧਾਤੇ ਪਿੰਡ ਘਟਨਾ ਘਟੀ ਸੀਗੀ, ਜਿੱਥੇ ਕਿ ਇੱਕ ਕਿਸ਼ਤ ਲੈਣ ਆਏ ਮੁਲਾਜ਼ਮ ਦੇ ਮੋਟਰਸਾਈਕਲ ਨੂੰ ਅੱਗ ਲਾਈ ਗਈ ਆ ਤੇ ਉਹਦੇ ਤੇ ਕੁੱਟਮਾਰ ਕੀਤੀ ਗਈ ਆ।
ਇਸ ਸੰਬੰਧੀ ਮੁਕੱਦਮਾ ਨੰਬਰ 29 ਮਿਤੀ 29/6/24 ਅੰਡਰ ਸੈਕਸ਼ਨ 323, 343, 435, 379 IPC ਬਰ ਬਿਆਨ ਅਜੇ ਸਿੰਘ ਪੁੱਤਰ ਗੁਰਸੇਵਕ ਸਿੰਘ, ਦੀਪਾ ਵਾਲੀ, ਡਿਸਟ੍ਰਿਕਟ ਫਾਜ਼ਿਲਕਾ ਦੇ ਖਿਲਾਫ ਬਰਖਲਾਫ ਜਸਵਿੰਦਰ ਸਿੰਘ ਪੁੱਤਰ ਹਰਪਾਲ ਸਿੰਘ ਵਾਸੀ ਵਿਧਾਤੇ ਮੁਕੱਦਮਾ ਦਰਜ ਕੀਤਾ ਹੈ ਤੇ ਅੱਗੇ ਤਫਤੀਸ਼ ਕੀਤੀ ਜਾ ਰਹੀ ਹੈ।
ਅਰੈਸਟ ਪੈ ਗਈ ਕਿ ਬਾਕੀ ਹੈ ਜੀ?
ਨਹੀਂ, ਅਰੈਸਟ ਬਾਕੀ ਹੈ ਜੀ।
ਓਕੇ ਜੀ। ਸਰ, ਉਹਦੇ ਚ ਲੜਕੀ ਨੇ ਵੀ ਦੋਸ਼ ਲਾਏ ਆ, ਉਹ ਤੁਹਾਡੇ ਧਿਆਨ ਚ ਆਏ ਨੇ ਜੀ?
ਨਹੀਂ, ਉਹ ਗਲਤ ਦੋਸ਼ ਹੈ, ਉਹ ਇਸੇ ਦੋਸ਼ੀ ਨੇ ਲਿਆ ਕੇ ਦਰਖਾਸਤ ਦਵਾਈ ਸੀ, ਗਲਤ ਸੀ।